Manpuri Dairy Farm ਵੇਖ ਰਹੇ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਫੇਰ ਪੁੱਜੇ ਹਾਂ Manpuri Dairy Farm ਦੇ ਵਿੱਚ ਤੇ ਅੱਜ ਅਸੀਂ ਤੁਹਾਨੂੰ ਨਵੇਂ ਪਸ਼ੂਆਂ ਦੇ ਦਰਸ਼ਨ ਕਰਾਵਾਂਗੇ ਤੇ Manpuri Dairy Farm ਸਾਡੇ ਭਰਾ ਉਤਮਜੀਤ ਦੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਇਹ ਸਾਹਮਣੇ ਸਾਡੇ ਕੋਲ HF cross ਤੇ ਸੈਕਿੰਡ ਹੈ ਸਾਡੇ ਕੋਲ ਇੱਕ ਗਾਂ ਹੈ ਤੇ ਗਾੜੀ ਸਾਡੇ ਕੋਲ ਮੱਝਾਂ ਨੇ। ਬਹੁਤ ਸੋਹਣੇ ਪਸ਼ੂ ਆ ਵੀਰ ਦੇ ਤੇ ਬਹੁਤ ਹੀ ਵੀਰ ਰੀਝਾਂ ਦੇ ਨਾਲ ਪਸ਼ੂ ਰੱਖਦਾ ਏ। ਤੇ ਅੱਜ ਅਸੀਂ ਭਰਾ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਇਕੱਲੇ ਇਕੱਲੇ ਪਸ਼ੂ ਦੀ ਤੁਹਾਨੂੰ ਜਾਣਕਾਰੀ ਦੇਵੇਗਾ ਸਾਡਾ ਭਰਾ ਤੇ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਤੇ ਬਹੁਤ ਸੋਹਣੇ ਪਸ਼ੂ ਨੇ ਤੇ ਬਹੁਤ ਹੀ ਵੀਰ ਨੇ ਰੀਝਾਂ ਦੇ ਨਾਲ ਪਸ਼ੂ ਜਿਹੜੇ ਆਪਣੇ ਤਿਆਰ ਕੀਤੇ ਤੇ ਅੱਜ ਗੱਲਾਂ ਕਰਾਂਗੇ ਭਰਾ ਦੇ ਨਾਲ। ਉਤਮਜੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਨੇ? ਸਿਹਤਾਂ ਠੀਕ ਠਾਕ ਹੈ?
ਵਧੀਆ ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ।
ਬਸ ਚੜ੍ਹਦੀ ਕਲਾ। ਤੇ ਅੱਜ ਸਾਨੂੰ ਜਾਣਕਾਰੀ ਦਿਓ, ਅਸੀਂ ਕਿਸਾਨ ਭਰਾਵਾਂ ਨੂੰ ਕੱਲੀ ਕੱਲੀ ਗੱਲ ਦੀ ਜਾਣਕਾਰੀ ਦਈਏ। ਅੱਜ ਅਸੀਂ ਪਸ਼ੂਆਂ ਦੇ ਬਾਰੇ ਦੱਸੀਏ ਤੇ ਆਪਾਂ ਕੱਲੀ ਕੱਲੀ ਗੱਲ ਅੱਜ ਭਰਾਵਾਂ ਦੇ ਨਾਲ ਸਾਂਝੀ ਕਰੀਏ।
ਸਭ ਤੋਂ ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਇੱਕ ਨੋਟ ਕਰ ਲਓ ਵੀਰ। ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 9855476701, ਦੂਜਾ ਨੰਬਰ 98142 56054। ਬਾਕੀ ਵੀਰ ਜੀ ਆਪਣੇ ਕੋਲ ਅੱਜ ਇੱਕ ਵਹਿੜ ਆ, HF cross ਆ, ਇਹ ਸੂਈ ਜੇ ਕੱਲ੍ਹ ਦੀ। ਇਸ ਟਾਈਮ ਜਿਹੜਾ ਇਹਦੇ ਕੋਲ 11 ਲੀਟਰ ਬੋਲਾ ਤਿਆਰ ਜੇ। ਦੁੱਧ ਜਿਹੜਾ ਨਾਰਮਲੀ 18, 17, 18 ਲੀਟਰ ਭਰੇਗੀ। ਬਾਕੀ ਇੱਥੇ ਆਓ, ਆਣ ਕੇ ਤਸੱਲੀ ਕਰਕੇ ਜਾਨਵਰ ਖੜੋ ਬਿਨਾਂ ਸ਼ੱਕ। ਠੰਡੀ ਧੀਰੀ ਵੱਛੀ ਆ। ਹੋਰ ਕੇ ਵਿਖਾਉਂਦੇ ਆ ਆਪਾਂ, ਇਹਦਾ ਰੇਟ ਵੀ ਦੱਸਦੇ, ਸ਼ੇਅਰ ਕਰਨਾ ਤੁਹਾਡੇ ਨਾਲ।
ਲਓ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਸੱਜਰ ਸੂਈ,
ਬਹੁਤ ਕੁਆਲਿਟੀ ਦੇ ਥਾਂ ਆ ਇਹ।
ਬਹੁਤ ਕੁਆਲਿਟੀ ਦੇ ਥਣ ਹੈ, ਦੇਖਣ ਨੂੰ ਬਹੁਤ ਸੋਹਣੀ ਆ। ਚੰਗੇ ਪਸ਼ੂ ਨੂੰ ਦੂਰੋਂ ਹੀ ਲੱਭਦਾ ਏ ਤੇ ਭਰਾ ਨੇ ਵੀ ਬੜੇ ਰੀਝਾਂ ਦੇ ਨਾਲ ਆਪਣੇ ਫਾਰਮ ਨੂੰ ਤਿਆਰ ਕੀਤਾ। ਤੇ Manpuri Dairy Farm ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ ਤੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕਮੈਂਟ ਕਰੋ, ਚੰਗੇ ਪਸ਼ੂਆਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਅਸੀਂ ਭਰਾ ਦੇ ਨਾਲ ਗੱਲਾਂ ਬਾਤਾਂ।
ਵੀਰ ਜੀ ਆਪਾਂ ਇਹਦਾ ਨਾਲ ਰੇਟ ਜਿਹੜਾ, ਕਿਉਂਕਿ ਆਪਣੇ ਚੈਨਲ ਤੇ ਵੀਡੀਓ ਅਸੀਂ ਕਹਿੰਦੇ ਵੀਰਾਂ ਨੂੰ ਵੇਖ ਕੇ ਤੇ ਫਾਇਦਾ ਹੋ ਸਕੇ, ਆਪਾਂ ਮੁੱਲ ਇਹਦਾ ਤਾਂ 70 75 ਹਜ਼ਾਰ ਹੈਗਾ, ਪਰ ਸਾਡੇ ਚੈਨਲ ਤੇ ਜਿਹੜਾ ਵੀਰ ਵੀ ਵੀਡੀਓ ਵੇਖ ਕੇ ਪਸ਼ੂ ਖਰੀਦੇਗਾ ਉਹਦਾ ਮਾਣ ਤਾਨ ਖੁੱਲ੍ਹਾ ਆ। ਉਹਨੂੰ ਆਪਾਂ 62,000 ਦੀ ਦਾਂਗੇ। 2000 ਰੁਪਏ ਜਿਹੜਾ ਚੈਨਲ ਤੇ ਖਰੀਦੇਗਾ ਸਾਡੇ ਰਾਹੀਂ ਇੱਥੇ ਪਹੁੰਚ ਕਰੇਗਾ ਇਸ ਰਾਹੀਂ ਸਬਸਕ੍ਰਾਈਬਰਾਂ ਨੂੰ 2000 ਦੀ ਹੋਰ ਛੋੜਿਆ, 60,000 ਰੁਪਏ ਦੀ ਵੈੜ ਦੇ ਦਾਂਗੇ, ਆਉਂਦੀ ਨਹੀਂ ਹੈਗੀ ਪਰ।
ਬਹੁਤ ਜ਼ਿਆਦਾ ਮਾਣ ਹੈ ਵੀ ਜਿਹੜਾ ਇਸ ਚੈਨਲ ਤੇ ਇਸ ਵੀਡੀਓ ਨੂੰ ਦੇਖ ਕੇ ਇਸ ਵੈੜ ਨੂੰ ਖਰੀਦਦਾ ਹੈ ਤੇ ਉਹਦੀ 2000 ਦਾ ਮਾਣ ਤਾਣ ਕੀਤਾ ਜਾਵੇਗਾ।
ਹੋਰ 60,000 ਦੀ ਦਾਂਗੇ ਬੱਚੀ, 20 ਲੀਟਰ ਵਾਲੀ ਵੱਛੀ ਹੈ ਵੀ।
60,000 ਦੀ ਦੇਵਾਂਗੇ, ਦੋ 20 ਲੀਟਰ ਵਾਲੀ ਵੱਛੀ ਹੈ।
ਬਾਕੀ ਆ ਦੂਜੇ ਨੰਬਰ ਤੇ ਆ ਗਈ ਜੀ, ਇਹ ਜਰਸੀ ਕ੍ਰਾਸ ਆ, ਠੰਡੀ ਧੀਰੀ ਆ, ਹਫ਼ਤੇ ਤੱਕ ਸੂੰਦੀ ਆ ਤੇ ਬਿਨਾਂ ਸ਼ੱਕ ਇਦਾਂ ਥੱਲੇ ਬਹਿ ਜਾਓ, ਕਿਤੇ ਲੱਤ ਨਹੀਂ ਗਾਂਹ ਥਾਂ ਕਰੇਗੀ। ਠੰਡੀ ਧੀਰੀ ਆ ਜੀ।
ਆਪਾਂ ਖੋਲ ਕੇ ਦਿਖਾਈਏ ਆਪਣੇ ਦਰਸ਼ਕਾਂ ਨੂੰ ਇੱਕ।
ਹਾਂ ਜੀ, ਖੋਲ ਕੇ ਚਲਾ ਕੇ ਸਾਰੀ ਦਿਖਾਉਂਦਾ।
ਇਹ ਸੂਣ ਚ ਵੀਰ ਜੀ ਕੋਈ ਹਫਤਾ ਲਾ ਦੇ, 4 ਦਿਨ ਲਾ ਦੇ, ਦੁੱਧ 14 15 14 15 ਲੀਟਰ ਨਾਰਮਲ ਭਰੇਗੀ। ਰੇਟ ਕਰਨ ਨੂੰ ਇਹਦਾ ਵੀ 45 50 ਹਜ਼ਾਰ ਰੁਪਏ ਦੀ ਵੱਛੀ ਆ, ਪਰ ਆਪਾਂ ਇੰਨੇ ਦੀ ਨਹੀਂ ਕਰਨੀ ਕਿਉਂਕਿ Manpuri Dairy Farm ਦੀ ਵੀਡੀਓ ਪੈਣ ਲਈ ਆ। ਇਹ ਆਪਾਂ 42,000 ਦੀ ਕਦਰ ਵੀਰ ਜੀ ਦੇ ਦਾਂਗੇ। ਬਾਕੀ ਹਾਂ, 42,000 ਰੁਪਏ ਜੇ ਤੁਹਾਡਾ ਕੋਈ ਸਪੈਸ਼ਲ ਫੋਨ ਕਰਾਉਂਦਾ ਹੈ, ਤੁਹਾਡਾ ਆਉਂਦਾ ਹੈ, 1000 ਦੀ ਹੋਰ ਛੋੜ ਕਰਾਂਗੇ ਤੁਹਾਡੇ ਕਹਿਣ ਤੇ ਸੌਦਾ ਹੋਏ ਤੇ ਵੀ।
ਜੇ ਮੇਰੇ ਕਹਿਣ ਤੇ ਸੌਦਾ ਹੋਵੇ, ਮੇਰਾ ਨੰਬਰ ਆ 78144 78144 41751 ਤੇ ਆਪਣੇ ਪਸ਼ੂਆਂ ਦੀ ਵੀਡੀਓ ਬਣਾਉਣ ਵਾਸਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ।
ਹਾਂਜੀ, ਨੰਬਰ ਆਪਣਾ ਦੱਸ ਦਿਓ।
ਨੰਬਰ 78144 41751।
ਕਰ ਸਕਦੇ ਹੋ। ਤੇ ਜੇ ਸਾਡੇ ਕੋਲ ਪਸ਼ੂ ਖਰੀਦਦਾ ਵੀ ਕੋਈ ਤਾਂ ਤੁਹਾਡਾ ਫੋਨ ਆ ਜਾਂਦਾ ਤਾਂ 1000 ਦੀ ਹੋਰ ਉਹਨੂੰ ਛੋੜ ਹੋ ਜਾਏਗੀ ਤੁਹਾਡੇ ਕਹਿਣ ਤੇ, ਤੁਹਾਡਾ ਮਾਨ ਤਾਨ ਖੁੱਲਾ।
ਸੋਹਣੇ। ਠੀਕ ਹੈ ਜੀ। ਹੁਣ ਆਪਾਂ ਤੀਸਰੇ ਨੰਬਰ ਤੇ ਦੇਖਦੇ ਹਾਂ।
ਹਾਂਜੀ, ਇਹ ਪਹਿਲਾਂ ਝੋਟੀ ਤਾਜ਼ੀ ਸੂਈ ਜੇ, ਆਹ ਵੇਖੋ, ਕੱਲ ਦੀ ਸੂਈ ਆ, ਠੰਡੀ ਧੀਰੀ ਆ।
ਪਹਿਲਣ ਝੋਟੀ ਤਾਜੀ ਸੂਈ ਹੈ। ਇਹਦਾ ਜਵਾਕ ਦਿਖਾ ਦਈਏ ਆਪਾਂ।
ਆ ਆ ਜਾ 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 ਜਵਾਬ।
ਇਹ ਕੀ ਆ ਜੀ?
ਇਹ ਕੱਟਾ ਆ ਗਿਆ ਜੀ ਮਗਰ, ਆਹ ਇੱਕ ਨਾੜੂ ਨਾਲ ਆ ਉਸੇ ਤਰ੍ਹਾਂ ਹੀ।
ਕੱਟਾ ਆ ਜੀ।
ਚੱਲ ਤਾਂ ਆ ਤਾਜ਼ੀ ਸੂਈ ਬਿਲਕੁਲ ਹੈਗੀ ਹੈ।
ਸੱਜਰ ਸੂਈ ਆ, ਤਾਜੀ ਸੂਈ ਆ, ਪਹਿਲਣ ਝੋਟੀ ਆ।
ਪਹਿਲਾ ਸੂਆ ਝੋਟੀ ਦਾ, ਤਾਜ਼ੀ ਆ, ਥਣ ਬਹੁਤ ਸਾਫ ਨੇ। ਆ ਵੇਖੋ, ਠੰਡੀ ਧੀਰੀ ਜੇ, ਥਣ ਵੇਖੋ ਕੱਲਾ ਕੱਲਾ ਵੀ ਚਲਾ ਕੇ ਵਿਖਾਉਂਦੇ ਨੇ, ਖੋਲ ਕੇ ਵਿਖਾਉਂਦੇ ਆ।
ਆਪਾਂ ਖੋਲ ਕੇ ਕਰੀ ਦਿਖਾਉਂਦੇ ਆ। ਕੱਲਾ ਕੱਲਾ ਥਣ ਆ, ਦੇਖਣ 'ਚ ਵੀ ਬਹੁਤ ਸੋਹਣੀ ਝੋਟੀ ਆ, ਪਹਿਲਣ ਸੂਈ, ਕੱਟਾ ਮਗਰ ਆ, ਸੱਜਰ ਸੂਈ ਆ। ਇਹਦੇ ਵੀ ਅਸੀਂ
ਇਹਦਾ ਵੀ ਰੇਟ ਫੇਰ ਕਰਦੇ ਆ ਵੀਰ ਜੀ।
ਜੀ
ਝੋਟੀ ਦੇ ਵੇਖੋ 75 70 ਹਜ਼ਾਰ ਦੀ ਸੁਣਾਉਂਦੇ ਪਿਆ, ਪਹਿਲਾਂ ਝੋਟੀ ਆ, ਪਰ ਨਹੀਂ, ਆਪਾਂ 70 75 ਨਹੀਂ ਕਰਨਾ, 65,000 ਦੀ ਝੋਟੀ ਵੀਰ ਜੀ ਦੇ ਦਾਂਗੇ।
ਮਾਣ ਤਾਣ ਕੋਈ
ਮਾਨ ਤਾਂ 3000 ਦੇ ਮਾਨ ਤਾਨ ਹੋਰ 62,000 ਦੀ ਝੋਟੀ ਦੇ ਦਾਂਗੇ।
62,000 ਦੀ ਝੋਟੀ ਦੇ ਦੇ,
ਬਾਕੀ ਵੀਰ ਕੋਈ ਫੋਨ ਲਾਏ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਹੋਰ ਮਾਨ ਤਾਨ ਕਰਾਂਗੇ ਵੀਰਾਂ ਦਾ।
ਵੱਧ ਤੋਂ ਮਾਣ ਕਰ ਜੀ। ਹੁਣ ਅਸੀਂ ਦੇਖਦੇ ਹਾਂ ਚੌਥੇ ਨੰਬਰ ਤੇ ਇੱਕ ਸਾਡੇ ਕੋਲ ਹੋਰ।
ਹਾਂਜੀ, ਚੌਥੇ ਨੰਬਰ ਤੇ ਤਾਜ਼ੀ ਸੂਈ ਨੀਲੀ ਦੀ ਝੋਟੀ ਜੇ, ਦੂਜਾ ਸੂਆ ਹੋਇਆ, ਲਿੱਸਾ ਪਾਣਿਆ, 9 ਲੀਟਰ ਦੁੱਧ ਤਿਆਰ ਹੈ ਵੀਰ ਜੀ ਥੱਲੇ। ਪਹਿਲਾਂ ਆਪਾਂ ਖੋਲ ਕੇ ਦਿਖਾਉਂਦੇ ਆ, ਫਿਰ ਆਪਾਂ ਇਹਦਾ ਵੀ ਰੇਟ ਦੱਸਦੇ ਆ।
ਵੀਰ ਜੀ, ਪਿਓਰ ਨੀਲੀ ਦੀ ਝੋਟੀ ਆ, ਇਸ ਟਾਈਮ ਠੰਡਾ ਕਰਕੇ 9 ਲੀਟਰ ਦੁੱਧ ਤਿਆਰ ਆ। ਝੋਟੀ ਹੈਗੀ 60-65 ਹਜ਼ਾਰ ਦੀ ਆ, ਪਰ ਸੂਈ ਨੂੰ 25 ਦਿਨ ਮਹੀਨੇ ਦੇ ਅੰਦਰ ਬਾਹਰ ਹੋ ਗਿਆ। ਜਵਾਕ ਇਹਦਾ ਹੰਨੀ ਜਾਂ ਮਗਰ ਜਵਾਕ ਮਰ ਗਿਆ। ਪਹਾੜੇ ਦੀ ਝੋਟੀ ਆਉਂਦੀ ਆ, ਆਪਾਂ ਦਾਂਗੇ 50,000 ਰੁਪਏ ਦੀ।
ਜਵਾਕ ਮਰ ਗਿਆ, ਪਹਾੜੇ ਤੇ ਹੀ ਆ।
ਪਹਾੜੇ ਤੇ ਝੋਟੀ, 9 ਲੀਟਰ ਦੁੱਧ ਤਿਆਰ ਆ, 50,000 ਦੀ ਦਾਂਗੇ, ਪਰ ਨਹੀਂ 50 ਦੀ ਤੇ ਨਹੀਂ, ਹੋਰ ਮਾਣ ਤਾਨ ਕਰਨਾ ਵੀਰਾਂ ਦਾ। ਹਜ਼ਾਰ ਨਹੀਂ ਕਰਨਾ, ਦੋ 3000 ਰੁਪਏ ਹੋਰ ਛੋਟ ਕਰਾਂਗੇ, 47,000 ਦੀ ਦੇ ਦਾਂਗੇ। ਬਾਕੀ ਵੀਰ ਵੀ ਲਾਏ ਫੋਨ, ਹੋਰ ਵੀ ਮਾਣ ਤਾਨ ਕਰਾਂਗੇ ਪੂਰਾ ਜੀ।
ਠੀਕ ਹੈ ਜੀ, ਹੁਣ ਆਪਾਂ ਦੇਖਦੇ ਹਾਂ ਸਾਡੀ ਪੰਜਵੇਂ ਨੰਬਰ ਤੇ ਮੱਝ।
ਪੰਜਵੇਂ ਨੰਬਰ ਤੇ ਇਹ ਸੂਣ ਵਾਲੀ ਜੇ ਮੱਝ, ਤੀਜਾ ਸੂਆ ਜੇ ਮੈਂਹ ਦਾ, ਦਿਨ ਸੂਣ ਚ ਵੀ ਕੋਈ ਹਫਤਾ ਲੈ ਜੇ, 10 ਲੈ ਜੇ, ਇੰਨੇ ਕੁ ਖੜਦੀ ਹੈ। ਖੋਲ ਕੇ ਵੇਖੋ ਪਹਿਲਾਂ ਇੱਕ ਵਾਰੀ।
ਤੀਸਰੇ ਸੂਏ ਦੀ, ਦਿਨ 10 ਲੈ ਕੇ ਜਾਂਦੀ ਆ। ਇਸ ਮੱਝ ਦੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ ਤੇ ਇਹਦਾ ਵੀ ਕੱਲਾ ਕੱਲਾ ਵੇਰਵਾ ਸਾਨੂੰ ਜ਼ਰੂਰ ਦੱਸੋ।
ਹਾਂਜੀ ਹਾਂਜੀ ਵੀਰ ਜੀ ਵੇਖੋ, ਤੀਜਾ ਸੂਆ ਦਾ ਮੈਂਹ ਦਾ ਜੇ ਤੇ ਸੂਣ ਤੇ ਵੇਖੋ ਹਫਤਾ ਲੈ ਜੇ, 5 ਦਿਨ ਲੈ ਜੇ, 7 ਲੈ ਜੇ, ਇੰਨੇ ਕੁ ਦਿਨ ਲੈਂਦੀ ਜੇ। ਤੇ ਮੁੱਲ ਇਹਦਾ ਕਰਨ ਨੂੰ 60 ਕਰ ਲਈਏ, 65 ਕਰ ਲਈਏ, 55,000 ਰੁਪਏ ਦੀ ਵੀਰ ਜੀ ਦੇ ਦਾਂਗੇ।
ਮਾਨਤਾਨ?
ਮਾਨਤਾਨ ਹੋਣਗੇ ਜੀ, ਹੁਣ ਅੱਗੇ ਨਹੀਂ ਖੁੱਲੇ ਹੋਣਗੇ, ਹਜ਼ਾਰ ਨਹੀਂ, ਦੋ ਨਹੀਂ, 3000 ਚ ਇਹਦਾ ਵੀ ਮਾਨ ਹੋਏਗਾ।
ਖੁੱਲੇ ਮਾਨਤਾਨ ਹੋਣਗੇ।
52,000 ਦੀ ਵੀਰ ਜੀ ਝੋਟੀ ਦੇ ਦਾਂਗੇ। ਆਉਂਦੀ ਨਹੀਂ ਪਰ 52,000 ਦੀ ਦਾਂਗੇ ਆਪਾਂ। ਬਿਲਕੁਲ ਭਾਅ ਪਰਦੇ ਜੀ ਡੰਗਰ ਆ, ਜਦੋਂ ਮਰਜ਼ੀ ਵੀਰ ਕੋਈ ਫੋਨ ਲਾਏ, ਇੱਥੇ ਆਏ, ਆਪਣੀ ਤਸੱਲੀ ਕਰਕੇ ਫੇਰ ਮਾਲ ਖਰੀਦ ਕੇ ਖੜੇ ਜੀ।
Manpuri Dairy Farm ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ ਤੇ ਆਪਾਂ ਤੁਹਾਡੇ ਨਾਲ ਹਰ ਵੀਡੀਓ ਦੇ ਵਿੱਚ ਆਪਣੇ ਪਸ਼ੂਆਂ ਦੀ ਜਾਣਕਾਰੀ ਸਾਂਝੀ ਕਰਾਂਗੇ ਤੇ ਤੁਸੀਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ, ਸ਼ੇਅਰ ਕਰਕੇ ਜਰੂਰ ਆਪਣੀ ਹਾਜ਼ਰੀ ਲਵਾ ਕੇ ਜਾਇਓ। ਤੁਸੀਂ ਭਰਾ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਭਰਾ ਦਾ ਨੰਬਰ ਹੈ 9855476701। ਭਰਾ ਦਾ ਪੱਕਾ ਪਤਾ ਆ ਪਿੰਡ ਖਟਿਆਲਾ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੀ ਧਰਤੀ। ਜਦੋਂ ਮਰਜ਼ੀ ਆਓ। ਜੇ ਤੁਸੀਂ ਫਤਿਹਗੜ੍ਹ ਚੂੜੀਆਂ ਤੋਂ ਆਵੋ, ਅੰਮ੍ਰਿਤਸਰ ਸੰਗਤਪੁਰਾ ਫਤਿਹਗੜ੍ਹ ਚੂੜੀਆਂ ਤੋਂ ਆਵੋ, ਤੇ ਜਦੋਂ ਤੁਸੀਂ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਦੇ ਸੈਂਟਰ ਦੇ ਵਿੱਚ ਆਓਗੇ ਤੇ ਪਿੰਡ ਤਲਵੰਡੀ ਰਾਮਾ ਦੇ ਅੱਡੇ ਤੋਂ ਖਟਿਆਲਾ ਗਵਾਂਢੀ ਪਿੰਡ ਆ ਤੇ ਭਰਾ ਦਾ ਪੱਕਾ ਟਿਕਾਣਾ ਹੈ। ਤੇ ਸਾਡੇ ਕੋਲ ਜਿਹੜੇ ਉਧਰ ਪਸ਼ੂ ਬੱਧੇ ਆ ਉਹਨਾਂ, ਹਾਂ, ਇਹ ਸੇਲ ਪਸ਼ੂ ਨੇ। ਜਦੋਂ ਮਰਜ਼ੀ ਤੁਸੀਂ, ਇੱਕ ਵਾਰੀ ਮੈਂ ਤੁਹਾਨੂੰ ਸਾਹਮਣੇ ਵੀ ਇਹਨਾਂ ਪਸ਼ੂਆਂ ਦੇ ਦਰਸ਼ਨ ਕਰਾ ਦਿੰਦਾ। ਬਹੁਤ ਸੋਹਣੇ ਪਸ਼ੂ ਨੇ ਤੇ ਭਰਾ ਨੇ ਬੜੀਆਂ ਰੀਝਾਂ ਦੇ ਨਾਲ ਇਹਨਾਂ ਨੂੰ ਸ਼ਿੰਗਾਰ ਕੇ ਰੱਖਿਆ। ਤੇ ਇੱਕ ਵਾਰੀ ਫਿਰ Manpuri Dairy Farm ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜਲਦੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।